ਹਾਰੇ ਦਾ ਦਾਸਕਾ ਧਾਰਾ ਪਾੜਾ ਕਾ ਜੇ ਕਿ ਪਾਏ ਹੈ ਦੇ ਮੰਦਿਰ ਆਸੋ ਤੇ ਬਾਈ ਗੀਏ ਮੰਦਿਰ ਤੀਕਾ ਲੈਂਦਾ ਰੋਧੂਰ ਬੰਦ ਕੇ ਘਬਲ ਬੱਟ ਕੇ ਨਾ ਤੋੜ ਕੇ ਕੱਟ ਬੋਲੋ ਅਸਰਾ ਪਾਏ ਹੈ ਜਹਾਂ ਕਿ ਕੋ ਜਾਰਾ ਇਹ ਪੁਰਵਾ ਮੰਦਿਰ ਦਾ ਪੂਜਾ ਹੈ ਸੇ ਇਹਨਾਂ ਕਨੇ ਕਰਦੇ ਜਾਓ ਅਮਦੇ ਰਸਤਾ ਧੂਪ ਆਸੇ ਈ ਸੰਗੇ ਮੰਦਿਰ ਪਾਸੇ ਮਾਤੇ ਫੈਲਾ ਬੱਟ